ਇੱਥੇ ਗੂੰਗੇ ਬੱਚੇ ਬੋਲਦੇ ਆ, 12 ਮੱਸਿਆ ਸੁੱਖਣੀਆਂ ਪੈਂਦੀਆਂ ਤੇ ਬੱਚੇ ਬੋਲ ਕੇ ਜਾਂਦੇ ਆ ਬਈ।
ਹਾਂਜੀ, ਹਰ ਮੱਸਿਆ ਤੇ 10-10 ਬੱਚੇ, 15-15, ਬਹੁਤ ਜ਼ਿਆਦਾ ਇਕੱਠ ਹੁੰਦਾ ਇੱਥੇ ਤੇ ਬਹੁਤ।
ਜਿਵੇਂ ਅੱਜ ਮੱਸਿਆ ਹੈਗੀ, ਇੱਥੇ ਮੱਸਿਆ ਦਾ ਦਿਹਾੜਾ, ਤੇ ਅੱਜ ਵੀ ਬੋਲ ਕੇ ਜਾਣਗੇ?
ਹਾਂਜੀ, ਅੱਜ ਵੀ ਬੋਲ ਕੇ ਜਾਣਗੇ ਜੀ।
ਹਾਂ, ਬੋਲ ਪਏ, ਅੱਧੇ ਤਾਂ ਬੋਲ ਪਏ।
ਕਹਿਣਾ ਚਾਹੂੰਗੀ ਜੀ, ਮੇਰੇ ਬੱਚੇ ਨੂੰ ਬਹੁਤ ਫਰਕ ਪਿਆ ਇੱਥੇ ਆਉਣ ਤੋਂ ਬਾਅਦ। ਬਾਕੀ ਹਜੇ 8 ਮੱਸਿਆ ਹੋਈਆਂ ਇਹਨੂੰ, 12 ਮੱਸਿਆ ਤੋਂ ਬਾਅਦ ਕਹਿੰਦੇ ਆ ਪ੍ਰੋਪਰਲੀ ਬੋਲਣ ਲੱਗ ਜਾਊਗਾ ਇਹ ਜੀ।
ਇਹ ਗੁਰਦੁਆਰਾ ਗੰਗਸਰ ਸਾਹਿਬ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਸਵੀਂ ਆਏ ਆ ਇੱਥੇ। ਇੱਥੇ ਉਹਨਾਂ ਨੇ ਮਾਲ ਚਾਰਦੇ ਹੋਏ ਇੱਕ ਗੂੰਗੇ ਬੱਚੇ ਨੂੰ ਆਪਣੀ ਮਿਹਰ ਨਾਲ ਬੋਲਣ ਲਾਇਆ। ਉਸ ਦਿਨ ਤੋਂ ਇਸ ਥਾਂ ਦਾ ਨਾਂ ਗੂੰਗਸਰ ਸਾਹਿਬ ਪਿਆ।
ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਜਿਹੜਾ ਵੀ ਇੱਥੇ ਕੋਈ ਗੂੰਗਾ ਹੁੰਦਾ ਹੈ, ਬੋਲਾ ਹੁੰਦਾ ਹੈ, ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਅਸਲ ਪੰਜਾਬੀ ਨਾਲ ਤੇ ਮੈਂ ਹਾਂ ਜਸ ਮੈਮੀ ਤੇ ਮੇਰੇ ਨਾਲ ਕੈਮਰਾਮੈਨ ਓਪੀ ਬੰਟੂ। ਅਸਲ ਪੰਜਾਬੀ ਚੈਨਲ ਦੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਸੰਗਤਾਂ ਨੂੰ ਵੱਖ-ਵੱਖ ਇਤਿਹਾਸਿਕ ਗੁਰਦੁਆਰਿਆਂ ਦੇ ਦਰਸ਼ਨ ਕਰਵਾਈਏ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ ਦੇ ਗੁਰਦੁਆਰਾ ਸਾਹਿਬ ਸ੍ਰੀ ਗੂੰਗਸਰ ਸਾਹਿਬ ਦੇ ਵਿੱਚ। ਅੱਜ ਤੁਹਾਨੂੰ ਅਸੀਂ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਆ, ਉਹ ਦੱਸਾਂਗੇ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੂੰਗੇ ਨੂੰ ਇੱਕ ਜੀਭ ਬਖਸ਼ੀ ਹੈ। ਹਰ ਮਹੀਨੇ ਮੱਸਿਆ ਦੇ ਦਿਹਾੜੇ ਦੇ ਉੱਤੇ ਇਸ ਜਗ੍ਹਾ ਤੇ ਬਹੁਤ ਹੀ ਭਾਰੀ ਮੇਲਾ ਲੱਗਦਾ ਹੈ ਤੇ ਮੱਸਿਆ ਦੇ ਦਿਹਾੜੇ ਤੇ ਹਰ ਮਹੀਨੇ ਇਸ ਜਗ੍ਹਾ ਤੇ ਗੂੰਗੇ ਜਿਹੜੇ ਬੋਲਦੇ ਹੈਗੇ ਆ। ਅੱਜ ਤੁਹਾਨੂੰ ਅਸੀਂ ਇਸ ਗੁਰਦੁਆਰਾ ਦਾ ਜਿਹੜਾ ਇਤਿਹਾਸ ਆ, ਉਹਦੇ ਬਾਰੇ ਦੱਸੀਏ। ਹਾਂਜੀ, ਅਸੀਂ ਗੁਰਦੁਆਰਾ ਸਾਹਿਬ ਦੀ ਤਰਫ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਸਾਨੂੰ ਇੱਕ ਮਾਤਾ ਜੀ ਮਿਲੇ, ਜਿਹੜੇ ਇੱਥੇ ਕਾਫੀ ਟਾਈਮ ਤੋਂ ਜਿਹੜਾ ਆਪਣੇ ਮੇਲੇ ਦੇ ਵਿੱਚ ਦੁਕਾਨ ਲਾ ਰਹੇ ਹੈਗੇ। ਆਜੋ ਆਪਾਂ ਉਹਨਾਂ ਨਾਲ, ਮਾਤਾ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬੀਬੀ, ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਕਦੋਂ ਤੋਂ ਜਿਹੜੀ ਆਪਣੀ ਦੁਕਾਨ ਲਗਾ ਰਹੇ ਹੋ?
ਬਹੁਤ ਚਿਰ ਦੇ, ਨਿੱਕੇ ਨਿੱਕੇ ਮੇਰੇ ਬੱਚੇ ਸੀ, ਉਦੋਂ ਦੀ ਦੁਕਾਨ ਲਾਉਂਦੇ ਆ ਆਪਾਂ ਤੇ ਆਪਾਂ ਦੁਕਾਨ ਜਮਾ ਨਹੀਂ ਖੁੰਝੇ ਕਦੇ ਵੀ। ਹਾਂ, ਬਹੁਤ ਸਾਲ ਹੋ ਗਏ। ਇੱਥੇ ਪਹਿਲਾਂ ਹੁੰਦੇ ਸੀ ਅੰਦਰ, ਹੁਣ ਅਸੀਂ ਬਾਹਰ ਲਾਉਣ ਲੱਗ ਗਏ ਦੁਕਾਨਾਂ। ਹਾਂ, ਬਹੁਤ ਸਾਰੇ ਇਹ ਇੱਥੇ ਗੂੰਗੇ ਬੱਚੇ ਬੋਲਦੇ ਆ, 12 ਮੱਸਿਆ ਸੁੱਖਣੀਆਂ ਪੈਂਦੀਆਂ ਤੇ ਬੱਚੇ ਬੋਲ ਕੇ ਜਾਂਦੇ ਆ ਬਈ।
ਹਰ ਸਾਲ?
ਹਰ ਸਾਲ, ਹਰ ਮਹੀਨੇ ਦੀ ਮਹੀਨੇ ਬੱਚੇ ਬੋਲਦੇ ਆ, ਹਰ ਮਹੀਨੇ ਦੀ ਮਹੀਨੇ ਪੁੱਤ।
ਬੱਚੇ ਬੋਲਦੇ 10-10, 15-15 ਬੱਚੇ ਬੋਲਦੇ ਆ ਜੀ ਇੱਥੇ।
10-10 ਬੱਚੇ।
ਹਾਂਜੀ, ਹਰ ਹਰ ਮੱਸਿਆ ਤੇ 10-10 ਬੱਚੇ, 15-15, ਬਹੁਤ ਜ਼ਿਆਦਾ ਇਕੱਠ ਹੁੰਦਾ ਇੱਥੇ ਤੇ ਬਹੁਤ।
ਜਿਵੇਂ ਅੱਜ ਮੱਸਿਆ ਹੈਗੀ ਇੱਥੇ, ਮੱਸਿਆ ਦਾ ਦਿਹਾੜਾ, ਤੇ ਅੱਜ ਵੀ ਬੋਲ ਕੇ ਜਾਣਗੇ?
ਹਾਂਜੀ, ਅੱਜ ਵੀ ਬੋਲ ਕੇ ਜਾਣਗੇ ਜੀ।
ਹਾਂ, ਬੋਲ ਪਏ, ਅੱਧੇ ਤਾਂ ਬੋਲ ਪਏ। ਅਰਦਾਸ ਚ ਬੋਲ ਪਏ ਨਾ, ਅੱਧੇ ਬੋਲ ਪਏ ਨਾ।
ਹਾਂਜੀ, ਤੁਸੀਂ ਵੇਖਿਆ ਕਿ ਤੁਹਾਨੂੰ ਮਾਤਾ ਜੀ ਨੇ ਦੱਸਿਆ ਕਿ ਹਰ ਮਹੀਨੇ ਜਿਹੜੀ ਇਸ ਮੱਸਿਆ ਦੇ ਦਿਹਾੜੇ ਤੇ ਗੂੰਗੇ ਬੋਲ ਕੇ ਜਾਂਦੇ ਆ। ਅੱਜ ਵੀ ਮੱਸਿਆ ਦਾ ਦਿਹਾੜਾ ਸੀ ਤੇ ਇਸ ਤੋਂ ਸਾਡੇ ਆਉਣ ਤੋਂ ਪਹਿਲਾਂ ਹੀ ਜਿਹੜੇ ਗੂੰਗੇ ਆ ਉਹ ਇੱਥੇ ਬੋਲ ਚੁੱਕੇ ਆ। ਹਾਂਜੀ, ਸਾਨੂੰ ਇੱਥੇ ਇੱਕ ਬੱਚਾ ਮਿਲਿਆ ਗਾ ਜਿਨ੍ਹਾਂ ਦੇ ਪੇਰੈਂਟਸ ਇੱਥੇ 8 ਮੱਸਿਆ ਜਿਹੜੇ ਆਉਂਦੇ ਰਹੇ ਹੈਗੇ ਤੇ ਉਹਨਾਂ ਦੇ ਜਿਹੜਾ ਬੱਚਾ ਹੈਗਾ ਉਹਨੂੰ ਉਸਦੇ 8 ਮੱਸਿਆ ਦੇ ਵਿੱਚ ਹੀ ਬਹੁਤ ਜ਼ਿਆਦਾ ਫਰਕ ਪੈ ਗਿਆ। ਅੱਜ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭੈਣ, ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਹੋ ਤੇ ਸਾਨੂੰ ਤੁਸੀਂ ਦੱਸਿਆ ਕਿ ਤੁਹਾਨੂੰ 8 ਮੱਸਿਆ ਹੋ ਗਿਆ ਇੱਥੇ ਆਉਂਦਿਆਂ ਨੂੰ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਕਹਿਣਾ ਚਾਹੂੰਗੀ ਜੀ, ਮੇਰੇ ਬੱਚੇ ਨੂੰ ਬਹੁਤ ਫਰਕ ਪਿਆ ਇੱਥੇ ਆਉਣ ਤੋਂ ਬਾਅਦ। ਬਾਕੀ ਹਜੇ 8 ਮੱਸਿਆ ਹੋਈਆਂ ਇਹਨੂੰ, 12 ਮੱਸਿਆ ਤੋਂ ਬਾਅਦ ਕਹਿੰਦੇ ਪ੍ਰੋਪਰਲੀ ਬੋਲਣ ਲੱਗ ਜਾਊਗਾ ਇਹ ਜੀ। ਹਾਂਜੀ।
ਹਾਂਜੀ, ਤੁਸੀਂ ਵੇਖਿਆ ਕਿ ਭੈਣ ਨੇ ਸਾਨੂੰ ਦੱਸਿਆ ਕਿ ਜਿਹੜਾ ਉਹਨਾਂ ਦਾ ਬੱਚਾ ਹੈ, 8 ਮੱਸਿਆ ਇੱਥੇ ਆਏ ਆ ਉਹ ਤੇ 8 ਮੱਸਿਆ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਫਰਕ ਪਿਆ ਹੈ। ਹਜੇ ਉਹਨਾਂ ਦੀਆਂ 12 ਮੱਸਿਆ ਰਹਿੰਦੀਆਂ, ਉਸ ਦੇ ਵਿੱਚ ਉਹ ਪ੍ਰੋਪਰ ਜਿਹੜਾ ਬੋਲਣ ਲੱਗ ਜਾਣਗੇ। ਹਾਂਜੀ, ਹੁਣ ਸਾਡੇ ਨਾਲ ਇੱਥੇ ਬਾਬਾ ਜੀ ਖੜੇ ਆ। ਅੱਜ ਬਾਬਾ ਜੀ ਦੇ ਨਾਲ ਗੱਲਬਾਤ ਕਰਦੇ ਤੇ ਉਹਨਾਂ ਤੋਂ ਗੁਰਦੁਆਰਾ ਗੂੰਗਸਰ ਸਾਹਿਬ ਦਾ ਜਿਹੜਾ ਇਤਿਹਾਸ ਆਪਾਂ ਪੁੱਛਦੇ ਆ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਸਾਨੂੰ ਗੁਰਦੁਆਰਾ ਗੂੰਗਸਰ ਸਾਹਿਬ ਦਾ ਜਿਹੜਾ ਇਤਿਹਾਸ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਗੁਰਦੁਆਰਾ ਗੰਗਸਰ ਸਾਹਿਬ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਸਵੀਂ ਆਏ ਆ ਇੱਥੇ। ਇੱਥੇ ਉਹਨਾਂ ਨੇ ਮਾਲ ਚਾਰਦੇ ਹੋਏ ਇੱਕ ਗੂੰਗੇ ਬੱਚੇ ਨੂੰ ਆਪਣੀ ਮਿਹਰ ਨਾਲ ਬੋਲਣ ਲਾਇਆ। ਉਹ ਉਸ ਦਿਨ ਤੋਂ ਇਸ ਥਾਂ ਦਾ ਨਾਂ ਗੂੰਗਸਰ ਸਾਹਿਬ ਪਿਆ। ਇੱਥੇ ਜਿਹੜੇ ਗੂੰਗੇ ਬੱਚੇ ਆਉਂਦੇ ਆ, ਉਹਨਾਂ ਦੇ ਹਰ ਇੱਕ ਬੱਚਾ ਤਕਰੀਬਨ 100% ਬੋਲਣ ਲੱਗ ਜਾਂਦਾ, ਸੁੱਖਾਂ ਪੂਰੀਆਂ ਹੁੰਦੀਆਂ ਉਹਨਾਂ ਦੀਆਂ। ਇਹ ਜਿਹੜੇ ਬਾਬਾ ਆਪਣੇ ਕਰਮ ਸਿੰਘ ਜੀ ਇੱਥੋਂ ਦੇ ਜਿਹੜੇ ਮੇਨ ਆਪਣੇ, ਇਹਨਾਂ ਦੇ ਰਹਿਨਮਾਈ ਥੱਲੇ ਕੰਮ ਚੱਲ ਰਿਹਾ ਤੇ ਜੋ ਬਾਬਾ ਇਹ ਖਡੂਰ ਸਾਹਿਬ ਵਾਲਿਆਂ ਦੀ ਕਾਰ ਸੇਵਾ ਜੀ।
ਹਾਂਜੀ, ਸਾਡੇ ਕੋਲ ਇੱਥੇ ਇੱਕ ਹੋਰ ਬਾਬਾ ਜੀ ਖੜੇ ਆ, ਆਜੋ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਕਾ ਸਿੰਘ ਫੌਜੀ, ਮੈਂ ਭਾਈ ਰੂਪੇ ਤੋਂ ਆਇਆ। ਮੇਰੀ ਲੜਕੀ ਵਿਆਹੀ ਵੀ ਆ ਘੁੱਦੇ, ਆਪਣੇ ਬਠਿੰਡੇ ਤੋਂ ਪਰੇ, ਤੇ ਉਹਨਾਂ ਦਾ ਬੱਚਾ ਇਹ ਪਹਿਲਾਂ ਜਦੋਂ ਜਨਮਿਆ ਉਦੋਂ ਤਕਰੀਬਨ 2 ਸਾਲ ਬਾਅਦ ਅਸੀਂ ਬੁਲਾਉਣ ਲੱਗੇ ਨੂੰ ਬੋਲਿਆ ਨਹੀਂ ਸੀਗਾ। ਉਦੋਂ ਬਾਅਦ ਫਿਰ ਸਾਨੂੰ ਇੱਥੇ ਦੱਸ ਪਈ ਵੀ ਆਪਣਾ ਗੁਰੂ ਘਰ ਇੱਥੇ ਗੂੰਗਸਰ ਸਾਹਿਬ ਦਸਵੇਂ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਆ, ਵੀ ਤੁਸੀਂ ਉੱਥੇ ਜਾਓ, ਉੱਥੇ 12 ਮੱਸਿਆ ਪੂਰੀਆਂ ਹੋਣਗੀਆਂ। ਉਦੋਂ ਬਾਅਦ ਬੱਚੇ ਦੀ ਸੁੱਖ ਲਾਹੁਣੀ ਆ। ਤੇ ਉਦੋਂ ਬਾਅਦ ਅਸੀਂ ਹੁਣ ਉੱਥੋਂ 12 ਮੱਸਿਆ ਪੂਰੀਆਂ ਹੋ ਗਈਆਂ ਸਾਡੀਆਂ। ਅੱਜ ਲਾਸਟ ਮੱਸਿਆ ਸੀਗੀ, ਅੱਜ ਅਸੀਂ ਪਹੁੰਚੇ ਇੱਥੇ। ਪਹਿਲਾਂ ਭਾਈ ਰੂਪੇ ਗਏ ਸੀ। ਮੇਰੀ ਗੁੱਡੀ ਇਹ ਮੇਰੀ ਛੋਟੀ ਬੱਚੀ ਆ, ਵਿਚਾਲੜੀ ਗੁੱਡੀ ਮੇਰੀ ਨਈਆਂ ਵਾਲੇ ਵਿਆਹੀ ਵੀ ਆ, ਉਹ ਤੋਂ ਛੋਟੀ ਬੱਚੀ ਆ ਇਹ ਮੇਰੀ।
ਇਹ ਘੁੱਦੇ ਪਿੰਡ ਵਿਆਹੀ ਵੀ ਆ ਤੇ ਉਦੋਂ ਬਾਅਦ ਇਹਨਾਂ ਨੂੰ ਲੈ ਕੇ ਇਹ ਮੇਰੇ ਕੋਲੇ ਪਹੁੰਚੇ। ਉੱਥੋਂ ਅਸੀਂ ਹੁਣ ਇੱਥੇ ਆਏ ਆ ਸੁੱਖ ਲਾਹੁਣ ਵਾਸਤੇ ਤੇ ਉਦੋਂ ਬਾਅਦ ਹੁਣ ਬੱਚਾ ਸਾਡਾ ਬਿਲਕੁਲ ਸਹੀ ਸਲਾਮਤ ਬੋਲਦਾ ਹੈ ਪੂਰਾ। ਤੇ ਹੁਣ ਅਸੀਂ ਅੱਜ ਰੁਮਾਲਾ ਸਾਹਿਬ ਬਾਬੇ ਦੀ ਬੇਨਤੀ ਕਰਤੀ, ਅਰਦਾਸ ਕਰਾਈ ਆ ਤੇ ਪ੍ਰਸਾਦ ਲੱਡੂਆਂ ਦਾ ਉਹ ਡੱਬਾ ਚੜਾਇਆ ਅਸੀਂ, ਸਾਥੋਂ ਜੋ ਸਰਿਆ ਸੀ ਉਹ ਲੰਗਰ ਦੇ ਵਿੱਚ ਵੀ ਪੈਸੇ ਪਾਏ ਨੇ ਤੇ ਇੰਨਾ ਅਸੀਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਤੁਸੀਂ ਅੱਜ ਆਪਣੀ ਅੱਖੀਂ ਵੇਖਿਆ, ਅਸੀਂ ਤੁਹਾਨੂੰ ਕਿੰਨਿਆਂ ਦੇ ਨਾਲ ਗੱਲਬਾਤ ਕਰਵਾਈ। ਹੁਣ ਅਸੀਂ ਤੁਹਾਡੀ ਬਾਬਾ ਜੀ ਦੇ ਨਾਲ ਵੀ ਗੱਲਬਾਤ ਕਰਾਈ, ਉਹਨਾਂ ਨੇ ਵੀ ਸਾਨੂੰ ਦੱਸਿਆ ਕਿ ਜਿਹੜਾ ਉਹਨਾਂ ਦਾ ਦੋਹਤਾ ਸੀਗਾ ਉਹ 2 ਸਾਲ ਤੋਂ ਨਹੀਂ ਸੀ ਬੋਲ ਰਿਹਾ ਤੇ ਫਿਰ ਉਹ ਗੁਰਦੁਆਰਾ ਸ਼੍ਰੀ ਗੂੰਗਸਰ ਸਾਹਿਬ ਦੇ ਵਿੱਚ ਆਏ ਤੇ ਜਿਹੜਾ ਉਹਨਾਂ ਦਾ ਹੁਣ ਦੋਹਤਾ ਉਹ ਬਿਲਕੁਲ ਸਹੀ ਸਲਾਮਤ ਹੈ, ਬੋਲਣ ਲੱਗ ਗਿਆ ਹੈ। ਹੁਣ ਅਸੀਂ ਤੁਹਾਡੀ ਹੋਰਾਂ ਦੇ ਨਾਲ ਗੱਲਬਾਤ ਕਰਵਾਉਂਦੇ ਹਾਂ ਜਿਹੜੇ ਇੱਥੇ ਪਹੁੰਚੀ ਆ ਸੰਗਤ। ਹਾਂਜੀ, ਹੁਣ ਸਾਡੇ ਕੋਲ ਇੱਥੇ ਇੱਕ ਬਾਬਾ ਜੀ ਖੜੇ ਆ ਜਿਨ੍ਹਾਂ ਦੀ ਸਾਰੀ ਫੈਮਿਲੀ ਕੈਨੇਡਾ ਦੇ ਵਿੱਚ ਰਹਿੰਦੀ ਆ ਤੇ ਜਿਹੜਾ ਉਹਨਾਂ ਦਾ ਪੁੱਤਰ ਆ ਉਹ ਬੋਲਦਾ ਨਹੀਂ ਸੀਗਾ ਤੇ ਹੁਣ ਆਪਾਂ ਬਾਬਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਉਹਨਾਂ ਦਾ ਪੁੱਤਰ ਆ ਉਹ ਕਿਵੇਂ ਬੋਲਣ ਲੱਗਾ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਸਦਾਗਰ ਸਿੰਘ ਹੈ ਜੀ।
ਹਾਂਜੀ, ਕਿੱਥੋਂ ਆਏ ਤੁਸੀਂ ਬਾਬਾ ਜੀ?
ਇਹ ਪਿੰਡ ਖਾਈ ਹੈ ਜੀ।
ਹਾਂਜੀ ਬਾਬਾ ਜੀ, ਤੁਸੀਂ ਜਿੱਦਾਂ ਸਾਨੂੰ ਦੱਸਿਆ ਕਿ ਤੁਹਾਡੇ ਫੈਮਿਲੀ ਜਿਹੜੀ ਸਾਰੀ ਕੈਨੇਡਾ ਰਹਿੰਦੀ, ਫਿਰ ਤੁਹਾਡਾ ਪੁੱਤਰ ਜਿਹੜਾ ਕਿੱਦਾਂ ਬੋਲਣ ਲੱਗਾ?
ਉਹ ਪੋਤਾ। ਹਾਂਜੀ, ਉਹ ਨਾ ਪਹਿਲਾਂ ਜਦੋਂ ਉਹਦੀ ਛੋਟੀ ਉਮਰ ਸੀ ਬਾਹਰ ਉੱਠ ਗਿਆ। ਬਾਹਰ ਉਹਨਾਂ ਬੁਲਾਉਣ ਦਾ ਟਾਈਮ ਨਹੀਂ ਜਿੰਨਾ ਆਪਣੇ ਕੋਲੇ ਹੈ। ਜਦੋਂ ਫਿਰ ਬਾਹਰੋਂ ਮੁੜ ਕੇ ਆਏ, 6 ਮਹੀਨੇ ਇੱਥੇ ਰਹੇ, ਫਿਰ ਇੱਥੇ ਮੱਸਿਆ ਨਿਭਾਉਣ ਲੱਗ ਗਏ ਗੂੰਗਸਰ ਗੁਰਦੁਆਰਾ ਸਾਹਿਬ ਤੇ ਫਿਰ ਇੱਥੇ ਉਹ ਕੁਛ ਬੋਲਣ ਲੱਗ ਗਿਆ, ਜਾਣੇ ਵਧੀਆ ਜਾਂ ਪੂਰੀ ਗੱਲ ਘੱਟ ਬਣਾਉਂਦਾ ਸੀ, ਹੁਣ ਉੱਥੇ ਪੂਰਾ ਵਧੀਆ। ਫਿਰ ਉਹ ਵਾਪਸ ਉੱਥੇ ਮੁੜ ਗਿਆ, ਅਸੀਂ ਉਦੋਂ ਦੇ ਹੀ ਫਿਰ ਇੱਥੇ ਆਉਨੇ ਆ। ਆ ਹੁਣ ਵੀਡੀਓ ਕਾਲ ਤੇ ਉਹ ਮੱਥਾ ਟੇਕ ਦਿੰਦਾ, ਵਧੀਆ ਸਹੀ ਬੋਲਦਾ ਪੂਰਾ। ਹਾਂਜੀ, 6 ਸਾਲ ਦਾ ਹੁਣ ਉਹ।
ਹਾਂਜੀ, ਜਿੱਦਾਂ ਕਿ ਤੁਹਾਨੂੰ ਬਾਬਾ ਜੀ ਨੇ ਦੱਸਿਆ ਜਿਹੜਾ ਉਹਨਾਂ ਦਾ ਪੋਤਾ ਜੀ ਆ ਉਹ ਹੁਣ ਕੈਨੇਡਾ ਦੇ ਵਿੱਚ ਰਹਿੰਦੇ ਆ ਤੇ ਉਹ ਬਾਬਾ ਜੀ ਹੈਗੇ ਆ ਜਿਹੜੇ ਹਰ ਮੱਸਿਆ ਤੇ ਉਹਨਾਂ ਦਾ ਵੀਡੀਓ ਕਾਲ ਤੇ ਗੁਰਦੁਆਰਾ ਗੂੰਗਸਰ ਸਾਹਿਬ ਦੇ ਵਿੱਚ ਉਹਨਾਂ ਦਾ ਜਿਹੜਾ ਹਰ ਮੱਸਿਆ ਤੇ ਮੱਥਾ ਟਿਕਾਉਂਦੇ ਆ। ਹਾਂਜੀ, ਉਹਨਾਂ ਦੇ ਦਾਦੀ ਜੀ ਵੀ ਖੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ ਬੀਬੀ, ਤੁਸੀਂ ਫਿਰ ਆਹ ਗੁਰਦੁਆਰਾ ਸਾਹਿਬ ਦੇ ਵਿੱਚ ਕਦੋਂ ਆਉਣਾ ਸ਼ੁਰੂ ਕੀਤਾ ਸੀ?
ਸਾਨੂੰ ਤਾਂ 1.5 ਸਾਲ ਹੋ ਗਏ, 6 ਮਹੀਨੇ ਹੋਰ ਆਉਂਦੇ ਰਹੇ, ਸਾਲ ਹੁਣ ਸਾਨੂੰ ਹੋ ਗਏ।
2 ਸਾਲ ਹੋ ਗਏ।
ਹੁਣ ਸਾਨੂੰ 2 ਸਾਲ ਹੋ ਗਏ ਆਉਂਦਿਆਂ ਨੂੰ, ਸਾਲ ਸਾਨੂੰ ਫਿਰ ਹੁਣ ਪੱਕਾ ਹੀ ਹੋ ਗਿਆ ਸੀ ਹੁਣ ਇੱਥੇ ਆਉਂਦੇ ਹਾਂ। ਹੁਣ ਬੱਚਾ ਬੋਲਦੀ ਆ ਵਧੀਆ ਤੇ ਵੀਡੀਓ ਕਾਲ ਤੇ ਉਹ ਮੱਥਾ ਵੀ ਟੇਕਦਾ ਇੱਥੇ। ਤੇ ਆਪ ਵੀ ਅਸੀਂ ਦਰਸ਼ਨ ਕਰਨ ਦੋਨੇ ਆਣੇ ਆਉਂਦੇ ਦਾਦਾ ਦਾਦੀ ਅਸੀਂ ਦਾਦਾ ਦਾਦੀ ਆਉਂਦੇ ਹਾਂ ਦੋਨੇ ਜਾਣੇ।
ਫੋਨ ਉਹਨਾਂ ਦਾ ਹੀ ਆਇਆ ਸੀ ਹੁਣ।
ਉਹਨਾਂ ਦਾ ਹੁਣ ਫੋਨ ਆਇਆ ਵਾ ਸੀ, ਫਿਰ ਗੱਲਬਾਤ ਕੀਤੀ ਉਹਨਾਂ ਨੇ, ਪਹਿਲਾਂ ਮੱਥਾ ਟਿਕਾਤਾ ਸੀ ਉਹਨਾਂ ਨੇ।
ਹਾਂਜੀ, ਹੁਣ ਸਾਡੇ ਨਾਲ ਇੱਥੇ ਹੋਰ ਬਾਬਾ ਜੀ ਵੀ ਖੜੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਚਮਕੌਰ ਸਾਹਿਬ ਜੀ ਦੀ ਲੜਾਈ ਤੋਂ ਬਾਅਦ ਅਨੰਦਪੁਰ ਸਾਹਿਬ ਨੂੰ ਛੱਡਦੇ ਹੋਏ ਜਦੋਂ ਸਾਬੋ ਕੀ ਤਲਵੰਡੀ ਵਿਖੇ ਜਾਣ ਦੇ ਉਪਰੰਤ ਬਠਿੰਡਾ ਵਿਖੇ ਜਾਣ ਲੱਗੇ, ਰਾਹ ਰਸਤੇ ਦੇ ਵਿੱਚ ਇਸ ਸਥਾਨ ਤੇ ਆਏ ਸਨ ਅਤੇ ਇਸ ਸਥਾਨ ਤੇ ਆਣ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਜੋ ਕਿ ਛੋਟੀ ਉਮਰ ਦੇ ਵਿੱਚ ਜੋ ਬੱਚੇ ਖੇਡ ਰਹੇ ਸਨ ਅਤੇ ਉਹ ਬੱਚਿਆਂ ਦੇ ਵਿੱਚੋਂ ਜਿਹੜੇ ਬੱਚੇ ਗੁਰੂ ਸਾਹਿਬ ਨੂੰ ਦੇਖ ਕਰਕੇ, ਫੌਜਾਂ ਨੂੰ ਦੇਖ ਕਰਕੇ ਸਾਰੇ ਭੱਜ ਗਏ। ਕੇਵਲ ਤੇ ਕੇਵਲ ਇੱਕ ਗੁਰੂ ਦਾ ਪਿਆਰਾ ਇੱਥੇ ਰਹਿ ਗਿਆ ਸੀ। ਤੇ ਸਤਿਗੁਰੂ ਮਹਾਰਾਜ ਜੀ, ਕਿਉਂਕਿ ਉਹ ਬੋਲ ਨਹੀਂ ਸਕਦਾ ਸੀ, ਤੇ ਸਤਿਗੁਰੂ ਮਹਾਰਾਜ ਜੀ ਨੇ ਉਸ ਦੇ ਸਿਰ ਦੇ ਉੱਤੇ ਹੱਥ ਰੱਖਿਆ ਤੇ ਕਿਹਾ ਕਿ ਬਚਨ ਕੀਤਾ ਕਿ ਸੁਣੇ ਗੁੰਗ ਜੋ ਜਾਹੇ ਸੋ ਰਸਨਾ ਪਾਵਈ, ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ। ਸਤਿਗੁਰੂ ਮਹਾਰਾਜ ਜੀ ਨੇ ਕਿਹਾ ਕਿ ਜਿਹੜਾ ਵੀ ਜੀਵ ਇੱਥੇ ਆਣ ਕੇ ਕੋਈ ਗੂੰਗਾ ਹੋਵੇ, ਕੋਈ ਬੋਲਾ ਹੋਵੇ, ਕੋਈ ਵੀ ਰੋਗ ਹੋਵੇ, ਸਤਿਗੁਰੂ ਮਹਾਰਾਜ ਜੀ ਨੇ ਇੱਥੇ ਵਰ ਦਿੱਤੇ ਇਸ ਸਥਾਨ ਤੇ ਕਿ ਇੱਥੇ ਆਏਗਾ, ਇਸ਼ਨਾਨ ਕਰੇਗਾ, ਭਾਵਨਾ ਦੇ ਨਾਲ ਆਵੇਗਾ, ਨਿਮਰਤਾ ਦੇ ਨਾਲ ਆਵੇਗਾ ਗੁਰੂ ਘਰ। ਸਤਿਗੁਰੂ ਮਹਾਰਾਜ ਜੀ ਨੇ ਬਚਨ ਕੀਤਾ ਕਿ ਇੱਥੇ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਵੀ ਇੱਥੇ ਆਉਂਦਾ ਹੈ, ਠੀਕ ਹੁੰਦਾ ਹੈ। ਹਰ ਇੱਕ ਜੀਵ ਬੜੀ ਭਾਵਨਾ ਦੇ ਨਾਲ ਆਉਂਦਾ ਹੈ। ਇਸ ਅਸਥਾਨ ਦੀ ਸੇਵਾ ਕਾਰ ਸੇਵਾ ਖਡੂਰ ਸਾਹਿਬ ਦੇ ਮੁਖੀ ਬਾਬਾ ਸੇਵਾ ਸਿੰਘ ਜੀ ਕਰ ਰਹੇ ਹਨ, ਜੋ ਕਿ ਕਾਰ ਸੇਵਾ ਖਡੂਰ ਸਾਹਿਬ ਜਿੱਥੇ ਵਾਤਾਵਰਨ ਦੀ ਸੰਭਾਲ ਦੇ ਨਾਲ ਸੇਵਾ ਕਰ ਰਹੇ ਹਨ, ਉੱਥੇ ਵਿੱਦਿਅਕ ਸੰਸਥਾਵਾਂ ਦੇ ਲਈ ਚੜ੍ਹਦੀ ਕਲਾ ਦੇ ਨਾਲ ਗੁਰੂ ਸਾਹਿਬ ਦੀ ਕਿਰਪਾ ਨਾਲ ਮਹਾਂਪੁਰਖ ਸੇਵਾ ਕਰ ਰਹੇ ਹਨ। ਅਤੇ ਬਾਬਾ ਕਰਮ ਸਿੰਘ ਜੀ, ਜੋ ਕਿ ਇਸ ਅਸਥਾਨ ਦੇ ਜਥੇਦਾਰ ਹਨ, ਮਹਾਂਪੁਰਖਾਂ ਵੱਲੋਂ ਇਹਨਾਂ ਦੀ ਸੇਵਾ ਲਗਾਈ ਗਈ ਹੈ ਅਤੇ 28 ਸਾਲ ਤੋਂ ਇਹ ਇਸ ਅਸਥਾਨ ਦੀ ਸੇਵਾ ਕਰ ਰਹੇ ਹਨ। ਬੜੀ ਭਾਵਨਾ ਵਾਲੇ ਹਨ, ਬੜੀ ਨਿਮਰਤਾ ਵਾਲੇ ਹਨ। ਸਤਿਗੁਰੂ ਮਹਾਰਾਜ ਜੀ ਅੱਗੇ ਅਰਦਾਸ ਬੇਨਤੀ ਜੋ ਵੀ ਕਰਦੇ ਹਨ, ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਹਨ। ਅਤੇ ਜਿਹੜਾ ਵੀ ਇੱਥੇ ਚੱਲ ਕੇ ਆਉਂਦਾ ਹੈ, ਭਾਵਨਾ ਦੇ ਨਾਲ ਆਉਂਦਾ ਹੈ, ਨਿਮਰਤਾ ਦੇ ਨਾਲ ਆਉਂਦਾ ਹੈ, ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਹਨ। ਅਤੇ ਅੱਜ ਵੀ ਅਸੀਂ ਵੇਖ ਰਹੇ ਸਨ, ਅੱਗੇ ਅੰਦਰ ਅਰਦਾਸਾਂ ਹੋ ਰਹੀਆਂ ਸਨ ਕਿ ਹਰ ਮੱਸਿਆ ਅਸੀਂ ਇੱਥੇ ਕੀਰਤਨ ਤੇ ਕਥਾ ਕਰਨ ਵਾਸਤੇ ਆਉਂਦੇ ਹਾਂ, ਪਰ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਜਿਹੜਾ ਵੀ ਇੱਥੇ ਕੋਈ ਗੂੰਗਾ ਹੁੰਦਾ ਹੈ, ਬੋਲਾ ਹੁੰਦਾ ਹੈ, ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਹਨ ਅਤੇ ਭਾਵਨਾ ਦੇ ਨਾਲ ਇੱਥੇ ਸੰਗਤ ਆਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਜਿੱਦਾਂ ਮੱਸਿਆ ਦਾ ਦਿਹਾੜਾ ਸੀਗਾ, ਅੱਜ ਵੀ ਇੱਥੇ ਜਿਹੜੇ ਗੂੰਗੇ ਬੱਚੇ ਸੀ ਆਏ ਸੀ ਤੇ ਅੱਜ ਉਹ ਬੋਲੇ ਇੱਥੇ?
ਹਾਂਜੀ, ਅਸੀਂ ਨਾ ਜਦੋਂ ਅੰਦਰ ਕੀਰਤਨ ਦੀ ਡਿਊਟੀ ਕਰਕੇ ਹਟੇ ਤੇ ਸੰਗਤਾਂ ਕਾਫੀ ਬੜੇ ਲੋਕ ਆਉਂਦੇ ਆ, ਕਹਿੰਦੇ ਕਿ ਸਾਡੇ ਅੱਜ ਜਾਣੀ ਕਿ ਭਜੰਗੀ ਬੋਲਣ ਲੱਗ ਗਿਆ, ਅਰਦਾਸ ਬੇਨਤੀ ਕਰਾਉਂਦੇ। ਫਿਰ ਅਸੀਂ ਬਾਬਾ ਜੀ ਕੋਲ ਘੱਲਦੇ ਇਹਨਾਂ ਕੋਲ, ਫਿਰ ਇਹ ਉਹਨਾਂ ਦੀ ਸੇਵਾ ਲਾਉਂਦੇ ਆ, ਕਿਉਂਕਿ ਇੱਥੇ ਸੇਵਾਵਾਂ ਚੱਲ ਰਹੀਆਂ ਵਾ, ਸਰਾਵਾਂ ਬਣ ਰਹੀਆਂ ਹਨ, ਲੰਗਰ ਹਾਲ ਦੀ ਸੇਵਾ, ਪੱਥਰ ਦੀ ਸੇਵਾ ਚੱਲ ਰਹੀ ਆ। ਮਹਾਂਪੁਰਖ ਬਾਬਾ ਸੇਵਾ ਸਿੰਘ ਜੀ ਵੱਲੋਂ ਇਹਨਾਂ ਦੀ ਸੇਵਾ ਲਗਾਈ ਗਈ ਆ ਤੇ ਜਿਹੜਾ ਵੀ ਆਉਂਦਾ ਰਸਤਾ ਦਿੰਦਾ ਵਾ, ਹਰ ਕੋਈ ਆਪਣੀ ਮਨੋਕਾਮਨਾ ਦੇ ਨਾਲ ਮਾਇਆ ਦਿੰਦਾ ਵਾ, ਜੋ ਕਿ ਇੱਥੇ ਸੇਵਾਵਾਂ ਚੱਲ ਰਹੀਆਂ, ਸਰਾਵਾਂ ਬਣ ਰਹੀਆਂ ਹਨ।
ਠੀਕ ਹੈ ਬਾਬਾ ਜੀ। ਬਾਬਾ ਜੀ, ਜਿਹੜੀ ਇਸ ਜਗ੍ਹਾ ਦੇ ਉੱਤੇ ਦੂਰ ਦੂਰ ਤੋਂ ਸੰਗਤ ਆਉਂਦੀ ਹੈ, ਉਹਨਾਂ ਦੇ ਇੱਥੇ ਰਹਿਣ ਸਹਿਣ ਦਾ ਪ੍ਰਬੰਧ ਹੈ?
ਹਾਂਜੀ, ਇੱਥੇ ਤਕਰੀਬਨ ਤੇ ਜੋ ਕਿ ਆ ਲੰਗਰ ਹਾਲ ਬਣਿਆ ਵਾ, ਕਿਉਂਕਿ ਅਸੀਂ ਪਿਛਲੀ ਵਾਰ ਆਏ ਸਾਂ ਤੇ ਇੱਥੇ ਇਹ ਬਾਬਾ ਜੀ ਉਹਨਾਂ ਨੇ ਸਾਨੂੰ ਬੇਨਤੀ ਕੀਤੀ ਕਿ ਜਿੰਨੀ ਵੀ ਸੰਗਤ ਆਉਂਦੀ ਆ, ਸਾਰੀ ਸੰਗਤ ਇੱਥੇ ਦੀਵਾਨ ਹਾਲ ਜਿਹੜਾ ਵਾ, ਇੱਥੇ ਗੱਦੇ ਲਗਾਏ ਜਾਂਦੇ ਆ ਸੰਗਤ ਆ ਤੇ ਉੱਦਾਂ ਤਕਰੀਬਨ ਤੇ ਤਕਰੀਬਨ ਮਹਾਂਪੁਰਖਾਂ ਵੱਲੋਂ ਉਪਰਾਲਾ ਕੀਤਾ। ਕੁਝ ਸਮੇਂ ਦੇ ਵਿੱਚ ਇੱਥੇ ਜਿਹੜੀ ਸਰਾਂ ਬਣ ਰਹੀ, ਬਾਬਾ ਜੀ ਸੇਵਾ ਕਰ ਰਹੇ, ਬਾਬਾ ਕਰਮ ਸਿੰਘ ਜੀ ਕਰਾ ਰਹੇ ਆ ਇੱਥੋਂ ਦੀ ਸੇਵਾ। ਮਹਾਂਪੁਰਖਾਂ ਨੇ ਇਹਨਾਂ ਦੇ ਮਿਹਰ ਭਰਿਆ ਹੱਥ ਰੱਖਿਆ ਵਾ ਤੇ ਇਹਨਾਂ ਨੂੰ ਯਾਨੀ ਕਿ ਜਥੇਦਾਰੀਆਂ ਦਿੱਤੀਆਂ, ਪਾਤਸ਼ਾਹੀਆਂ ਦਿੱਤੀਆਂ ਮਹਾਰਾਜ ਨੇ। ਤੇ ਉੱਦਾਂ ਤਕਰੀਬਨ ਜਿਹੜਾ ਵੀ ਆਉਂਦਾ ਵਾ ਇੱਥੇ ਰਹਿੰਦਾ ਵਾ। ਇਸ ਸਥਾਨ ਤੇ ਲੰਗਰ ਹਾਲ ਇੱਥੇ ਗੱਦੇ ਲਾ ਦਿੱਤੇ ਜਾਂਦੇ, ਪੱਖੇ ਚੱਲਦੇ। ਉੱਦਾਂ ਦਰਬਾਰ, ਸਾਰੇ ਦਰਬਾਰ ਦੇ ਵਿੱਚ ਏਸੀ ਲੱਗਾ ਵਾ। ਅਸੀਂ ਵੀ ਅੱਜ ਰਾਤ ਆਏ ਸੀ ਇੱਥੇ, ਰਾਤ ਏਸੀ ਦੇ ਵਿੱਚ ਅੰਦਰ ਅਖੰਡ ਪਾਠ ਸਾਹਿਬ ਚੱਲਦਾ, ਸੰਗਤ ਤਕਰੀਬਨ ਤੇ ਉੱਦਾਂ ਇੱਥੇ ਰਹਿੰਦੀ ਦਰਬਾਰ ਦੇ ਵਿੱਚ। ਨਹੀਂ ਤੇ ਜਦੋਂ ਸਿਆਲ ਹੋਵੇ ਫਿਰ ਇੱਥੇ ਲੰਗਰ ਹਾਲ ਦੇ ਵਿੱਚ ਉਪਰਾਲਾ ਕੀਤਾ, ਤਕਰੀਬਨ ਉਹਦਾ ਸਰਾਂ ਬਣ ਚੱਲੀ ਹੈ। ਵੀ ਗੁਰੂ ਘਰ ਦੇ ਕਾਰਜ ਹਨ, ਦਸਵੰਧ ਦੀ ਭੇਟਾ ਆਪਣੇ ਦਸਵੇਂ ਹਿੱਸੇ ਦੇ ਵਿੱਚੋਂ ਕਿਰਤ ਆ, ਉਹਨੂੰ ਸਿੱਖ ਨੂੰ ਕੱਢਣਾ ਚਾਹੀਦਾ ਹੈ, ਜੋ ਕਿ ਗੁਰੂ ਘਰ ਉਹਦੇ ਲੇਖੇ ਲੱਗ ਸਕੇ, ਜੋ ਕਿ ਗੁਰੂ ਘਰ ਦੀਆਂ ਸੇਵਾਵਾਂ ਚੱਲ ਰਹੀਆਂ ਹਨ, ਇਹਨਾਂ ਸੇਵਾ ਦੇ ਵਿੱਚ ਆਪਣਾ ਯੋਗਦਾਨ ਜੀਵ ਪਾ ਸਕੇ। ਇਸ ਕਰਕੇ ਸੇਵਾ ਤੇ ਸਿਮਰਨ ਦਾ ਜੀਵਨ ਦੇ ਵਿੱਚ ਮਨੁੱਖ ਦੇ ਲਈ ਹੋਣਾ ਬਹੁਤ ਜ਼ਰੂਰੀ ਆ।
ਹਾਂਜੀ, ਇਹ ਤਾਂ ਕਰਵਾਈ ਅਸੀਂ ਤੁਹਾਡੀ ਬਾਬਾ ਜੀ ਦੇ ਨਾਲ ਗੱਲਬਾਤ। ਕੋਈ ਵੀ ਸੰਗਤ ਇਸ ਗੁਰਦੁਆਰਾ ਗੂੰਗਸਰ ਸਾਹਿਬ ਦੇ ਵਿੱਚ ਆਉਣਾ ਚਾਹੁੰਦੀ ਆ ਤੇ ਤੁਸੀਂ ਸੰਗਤਾਂ ਜ਼ਰੂਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਰੂਰ ਪਹੁੰਚੋ। ਅਸੀਂ ਤੁਹਾਡੇ ਲਈ ਇਦਾਂ ਦੀਆਂ ਹੋਰ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਤਦ ਤੱਕ ਤੁਸੀਂ ਸਾਡੇ ਅਸਲ ਪੰਜਾਬੀ ਚੈਨਲ ਦੇ ਨਾਲ ਜੁੜੇ ਰਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਐਂਡ ਲਾਈਕ ਜ਼ਰੂਰ ਕਰਨਾ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।